ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ। ਮੀਂਹ ਪੈ ਰਿਹਾ ਸਾਡੇ, ਠੰਡਾ ਠੰਡਾ ਮੌਸਮ ਹੋਇਆ ਪਿਆ ਤੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਦੱਸਿਓ ਜਰੂਰ। ਆਪਣੇ ਸਵੇਰ ਦੇ ਵੱਜ ਗਏ ਨੇ ਨੌਂ। ਬੱਚੇ ਹੁਣ ਸਾਈਕਲ ਚਲਾ ਕੇ ਆਏ ਨੇ ਬਾਹਰ ਗਲੀ 'ਚ, ਆ ਲਿਆ ਕੇ ਖੜੇ ਕਰਤੇ ਦੋਨਾਂ ਨੇ ਸਾਈਕਲ, ਦੋਨੇ ਚਲਾ ਕੇ ਆਏ ਨੇ। ਹੁਣ ਨਹਾਈ ਨਹਾਈ ਕਰ ਲਓ ਦੋਨੇ, ਟਿਊਸ਼ਨ ਵੀ ਜਾਣਾ ਫਿਰ।
ਟਿਊਸ਼ਨ ਟਿਊਸ਼ਨਾਂ ਦੀ ਤਿਆਰੀ ਕਰੋ ਪੁੱਤ।
ਨਹੀਂ।
ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ।
ਨਾ ਨਾ, ਮੈਨੂੰ ਕੌਣ?
ਲੈ ਬੋਲ, ਸਤਿ ਸ਼੍ਰੀ ਅਕਾਲ ਜੀ ਕਰ ਦੋ ਸਾਰਿਆਂ ਨੂੰ।
ਮੈਨੂੰ ਕੌਣ ਰੂਟੀਨ ਕਰੋ।
ਇੱਧਰ ਸਾਡੀ ਮੰਮੀ ਬੈਠੀ ਆ। ਮੰਮੀ ਨੂੰ ਮੈਂ ਦੋ ਗੇੜੇ ਚਾਹ ਦੇ ਲਵਾਤੇ, ਹੁਣ ਇਹ ਤੀਜਾ ਗੇੜਾ ਲਾਉਣ ਨੂੰ ਤਿਆਰ ਆ।
ਮੰਮਾ,
ਨਾਲੇ ਜਵਾਬ ਨਹੀਂ
ਹੋਰ
ਮੰਮੀ,
ਦਿੰਦੀ, ਨਾਲੇ ਤਾਂ ਕਹੂਗੀ ਲੈ ਮੈਂ ਨਹੀਂ ਚਾਹ ਪੀਣੀ, ਨਾਲੇ ਪੀ ਲੈਂਦੀ ਆ ਫਿਰ। ਹੁਣ ਡੈਡੀ ਆਏ ਸੀ, ਡੈਡੀ ਤੇ ਆਇਆ ਤੋਂ ਚਾਹ ਬਣਾਈ ਆ, ਇਹ ਦਾਦੀ ਤੋਂ ਪਵਾ ਲਾ।
ਮੰਮਾ, ਆਹਾ।
ਲੈ।
ਡੈਡੀ ਦੇ ਆਇਆ ਤੋਂ ਹੁਣ ਦੁਬਾਰੇ ਚਾਹ ਬਣਾਈ ਆ। ਡੈਡੀ ਦੀ ਚਾਹ ਪਈ ਆ ਹਜੇ ਗਲਾਸ ਦੇ ਵਿੱਚ। ਡੈਡੀ ਬਾਹਰ ਗਲੀ 'ਚ ਪਤਾ ਨਹੀਂ ਕੀ ਕਰੀ ਜਾਂਦੇ ਨੇ।
ਟੁੱਟੇ ਨੇ।
ਟੁੱਟ ਗਿਆ ਫਿਰ ਤੋਂ।
ਦੇਖੋ ਮੀਂਹ ਪੈ ਰਿਹਾ ਆਪਣੇ, ਬਰੀਕ ਬਰੀਕ ਕਣੀਆਂ ਪੈ ਰਹੀਆਂ ਨੇ ਮੀਂਹ ਦੀਆਂ। ਮਸਾਂ ਮਾੜਾ ਜਿਹਾ ਮੌਸਮ ਠੰਡਾ ਹੋਇਆਗਾ, ਪਾ ਦੇਵੇ ਰੱਬ ਮੀਂਹ, ਪੱਖਿਆਂ ਦੀ ਹਵਾ ਵੀ ਠੰਡੀ ਹੋ ਜਾਵੇ।
ਹੋਰ ਆ ਹੁਣ ਮੈਨੂੰ ਕਹਿੰਦਾ ਟਰੈਕਟਰ ਲੋਡ ਕਰ ਦੇ ਲੈ।
ਟਰੈਕਟਰ ਲੋਟ ਕਰ ਫਿਰ ਤੂੰ ਹੁਣ ਕਦੋਂ ਅਸੀਂ ਪੀ
ਦਾਦੂ ਤੋਂ ਕਰਵਾਇਆ, ਮੈਨੂੰ ਨਹੀਂ ਪਤਾ ਹੈ ਕਿਵੇਂ ਹੋਊ।
ਹੈ।
ਆਉਣਾ ਹੈ।
ਇੱਥੇ ਹੋਊ ਕੁਛ ਇਹਦੇ ਚ ਪਾਉਣ ਵਾਲਾ।
ਆਹ ਚੱਕ ਕੱਢ ਕੇ ਪਾਉਣਾ ਲੋੜ ਲੈਣੀ। ਦਾਦੂ ਤੋਂ ਕਰਵਾਉਣਾ ਲੋਡ।
ਮੈਂ ਲੱਗੀ ਆ ਹੁਣ ਬੱਚਿਆਂ ਨੂੰ ਰੋਟੀ ਬਣਾਉਣ, ਬੱਚਿਆਂ ਨੇ ਜਾਣਾ ਟਿਊਸ਼ਨ ਤੇ। ਤਿੰਨ ਚਾਰ ਦਿਨ ਹੋ ਗਏ ਬੱਚੇ ਗਏ ਨਹੀਂ ਟਿਊਸ਼ਨ ਤੇ। ਮਿਲਿਆ ਨਹੀਂ ਡੈਡੀ? ਉਹ ਆ ਗਏ ਡੈਡੀ। ਹੈ
ਉਹਨਾਂ ਦੇ ਥੱਲੇ ਪਾਸੇ।
ਹਾਂ, ਉੱਥੋਂ ਲਿਆਇਓ।
ਦਾਦੂ, ਦਾਦੂ, ਦਾਦੂ ਆ, ਦਾਦੂ ਆ, ਫਿਰ ਟੁੱਟ ਗਿਆ।
ਹਾਂ, ਬਾਅਦ ਚ ਲਿਆਇਓ, ਮੀਂਹ ਹਟ ਜਾਂਦਾ। ਇਹਨੇ ਚਾਹ ਪੀ ਲਓ ਪਹਿਲਾਂ।
ਪਤਾ ਨਹੀਂ ਕੀ ਹੋ ਗਿਆ।
ਲਓ ਜੀ, ਚਟਣੀ ਹਜੇ ਅਸੀਂ ਕੱਲ ਖਤਮ ਕੀਤੀ, ਅੱਜ ਡੈਡੀ ਫੇਰ ਮਿਰਚਾਂ ਲੈ ਆਏ। ਮੈਂ ਬਣਾਈ ਆ ਲਾਲ ਮਿਰਚਾਂ ਦੀ ਚਟਣੀ, ਇਹਨੂੰ ਲਾ ਲਿਆ ਆਪਾਂ ਦੇਸੀ ਘਿਓ ਦਾ ਤੜਕਾ। ਇੱਧਰ ਦੁੱਧ ਗਰਮ ਹੋ ਗਿਆ, ਇੱਧਰ ਆਪਣਾ ਡੋਲੂ 'ਚ ਦਹੀਂ ਆ, ਮੈਂ ਤੁਹਾਨੂੰ ਦਿਖਾਉਣੀ ਆ। ਇਹਦੀ ਮੈਂ ਬਣਾਉਂਗੀ ਲੱਸੀ ਦਹੀਂ ਦੀ ਰੋਟੀ ਖਾਣ ਵਾਸਤੇ। ਤੇ ਮੰਮੀ ਸਾਡੀ ਲੱਗੀ ਹੋਈ ਆ ਫੋਨ ਦੇਖਣਾ। ਦੇਖ ਲਓ ਕਿਹਦੀ ਕਿਹਦੀ ਸੱਸ ਫੋਨ ਦੇਖਦੀ ਆ, ਮੈਨੂੰ ਦੱਸਿਓ ਕਮੈਂਟ ਕਰਕੇ। ਆ ਦੇਖ ਲਓ ਸਾਡੀ ਮੰਮੀ ਆਰਾਮ ਨਾਲ ਪਈ ਆ ਫੋਨ ਦੇਖਦੀ ਆ। ਤੇ ਬੱਚੇ ਚਲੇ ਗਏ ਟਿਊਸ਼ਨ ਤੇ, ਟਾਈਮ ਵੱਜ ਗਏ ਨੇ ਸਾਢੇ ਦਸ, ਦਸ ਵੱਜ ਕੇ ਚਾਲੀ ਮਿੰਟ ਹੋ ਗਏ। ਤੇ ਬਾਹਰ ਹਜੇ ਕਿਣਮਿਣ ਜੀ ਹੋ ਰਹੀ ਸੀ ਮੀਂਹ ਦੀ, ਦਿਖਾਉਂਦੇ ਆ ਤੁਹਾਨੂੰ। ਦੇਖੋ ਬਾਹਰਲਾ ਮੌਸਮ, ਮੀਂਹ ਵੈਸੇ ਹੁਣ ਤਾਂ ਹਟ ਗਿਆ ਪਰ ਕਣੀਆਂ ਜਿਹੀਆਂ ਪੈ ਗਈਆਂ। ਤੇ ਡੈਡੀ ਉੱਪਰ ਗਏ ਹੋਏ ਨੇ। ਡੈਡੀ ਕਹਿੰਦੇ ਮੈਂ ਕੋਠੇ ਤੇ ਦੇਖ ਆਵਾਂ ਵੀ ਕੋਈ ਪਾਣੀ ਪੂਣੀ ਨਾ ਰੁਕਿਆ ਹੋਵੇ ਹਨਾ, ਕਈ ਵਾਰ ਕੋਈ ਚੀਜ਼ ਆ ਜਾਂਦੀ ਹੈ ਅੱਗੇ ਪੰਤਾਲੇ ਦੇ ਅੱਗੇ, ਤਾਂ ਕਰਕੇ। ਤੇ ਹੁਣ ਹਜੇ ਮੈਂ ਨਹਾਉਣਾ ਗਾ, ਮੈਂ ਕਿਹਾ ਚਲੋ ਪਹਿਲਾਂ ਮੈਂ ਚਟਣੀ ਕੁੱਟ ਕੇ ਹਟੀ ਹਾਂ, ਮੈਂ ਕਿਹਾ ਚਲੋ ਇਹਨੂੰ ਤੜਕਾ ਲਾ ਦਾਂ, ਫਿਰ ਮੈਂ ਚੱਲੀ ਆ ਨਹਾਉਣ। ਬੱਚੇ ਆਪਣੇ ਨਹਾ ਧੋ ਕੇ ਰੋਟੀ ਖਾ ਕੇ ਚਲੇ ਗਏ ਨੇ ਟਿਊਸ਼ਨ ਤੇ, ਫਿਰ ਨਹਾਉਣੀ ਆ ਮੈਂ, ਅਸੀਂ ਵੀ ਫਿਰ ਨਹਾ ਕੇ ਰੋਟੀ ਖਾਂਦੇ ਆ।
ਜੀ ਦੁਪਹਿਰ ਦੇ ਵੱਜ ਗਏ ਨੇ,
ਨਹੀਂ, ਤੁਸੀਂ ਥਮ ਕੇ
ਬੱਚੇ ਆ ਗਏ ਸੀਗੇ ਟਿਊਸ਼ਨ ਤੋਂ।
ਮੇਰਾ ਚੱਲ ਵਨ ਟੂ ਕਰ।
ਟਾਈਮ ਦੇਖਾਂ, ਉਹਨਾਂ ਦਾ ਤਾਂ ਫੋਨ ਵੀ ਹੈਂਗ ਕਰੇ ਪਏ ਨੇ। ਦੋ ਵੱਜ ਕੇ ਬਾਈ ਮਿੰਟ ਹੋ ਗਏ ਦੁਪਹਿਰ ਦੇ
ਚਲੋ।
ਚੱਲ
ਤੇ ਮੇਰਾ ਸਿਰ ਦਰਦ ਹੋ ਰਿਹਾ ਸੀ, ਹੁਣ ਮੈਂ ਦਵਾਈ ਲੈ ਕੇ ਹਟੀ ਹਾਂ। ਲੱਤਾਂ ਦਰਦ ਬਹੁਤ ਹੋ ਰਹੀਆਂ ਨੇ, ਹਜੇ ਤੱਕ ਥਕਾਵਟ ਨਹੀਂ ਉਤਰੀ ਸਾਡੀ।
ਆ ਤੇਰੀ
ਸਾਥੀ ਹੋਈ ਸਾ।
ਤੇ ਬੱਚੇ ਸਕੂਲੋਂ ਆ ਗਏ, ਇਹਨਾਂ ਨੇ ਮੈਨੂੰ ਕਦੇ ਨਮਕੀਨ ਖਾ ਲਿਆ, ਕਦੇ ਬਿਸਕੁਟ ਖਾ ਲਏ।
ਚੱਲ ਚੱਲ
ਹੁਣ ਲੱਗੇ ਹੋਏ ਨੇ ਦਾਦੀ ਨਾਲ ਤਾਸ਼ ਖੇਡਣ ਵਾਸਤੇ।
ਤੂੰ ਚੱਲ।
ਜੋ ਵੀ ਕਹਿੰਦਾ ਮੈਨੂੰ ਭੁੱਖ ਲੱਗੀ ਆ, ਕਹਿੰਦਾ ਮੈਨੂੰ ਬਣਾ ਦਿਓ ਪਿਆਜ਼ਾਂ ਵਾਲੇ ਪਰੌਂਠੇ।
ਦਾਦਾ ਕਾ ਰਸੋਈ ਚ।
ਹੁਣ ਡੈਡੀ ਗਏ ਨੇ ਪਿਆਜ਼ ਕੱਟਣ ਵਾਸਤੇ। ਨਾ ਤੇਰੇ ਪਿਆਜ਼ਾਂ ਵਾਲੇ ਪ- ਪਕੌੜੇ ਕਿੱਥੋਂ ਯਾਦ ਆ ਗਏ?
ਮੈਨੂੰ ਪਿਆਜ਼ ਦੇਖੋ, ਮੈਂ ਕਿਹਾ ਹੋਰ ਤਾਂ ਕੁਛ ਹੈ। ਮੈਗੀ ਪਈ, ਮੈਗੀ ਪਈ ਸੀ, ਮੈਗੀ ਖਾਣ ਦਾ ਜੀ ਨਹੀਂ।
ਆਲੂ ਵੀ ਪਏ ਨੇ। ਹਾਂ,
ਮੈਨੂੰ ਦਿਖ ਗਿਆ ਪਿਆਜ਼ ਟੋਕਰੀ ਚ ਪ- ਪਿਆਜ਼ ਦੇ ਪਕੌੜੇ ਬਣੇ।
ਆਲੂ ਵਾਲੇ ਬਣਾ ਲੈ,
ਆਲੂ ਉੱਲੂ ਨੀ ਮੈਂ ਖਾਂਦਾ।
ਪਿਆਜ਼ ਵਾਲੀ ਖਾਣੇ ਨੇ।
ਪਿਆ ਪਿਆ
ਹਾਂ, ਜੀ ਕਰਦਾ।
ਚਲ ਬਣਾ ਲੈਣ। ਠੀਕ ਆ।
ਨਹੀਂ।
ਪਿਆਜ਼ ਬਣਾਓ।
ਮੇਰਾ ਸਿਰ ਬਹੁਤ ਦੁਖ ਰਿਹਾ।
One, one.
ਆਪਨੇ ਵੀਡੀਓ ਖੇਡਦਿਆਂ ਦੀ ਬਣਾਤੀ।
ਤੁਹਾਡੀ ਨਹੀਂ ਬਣਾ।
ਹਾਂਜੀ, ਹੁਣ ਮੇਰੇ ਪਕੌੜੇ ਦਾ ਮਿਕਸਚਰ ਹੋ ਗਿਆ ਤਿਆਰ, ਤਿਆਰ ਹੋ ਰਿਹਾ। ਸੋਮ ਕਹਿੰਦਾ ਮੈਂ ਮੈਗੀ ਖਾਊਂਗਾ, ਉਹਦੀ ਮੈਗੀ ਬਣ ਰਹੀ ਹੈ। ਇੱਧਰ ਫਰਾਈ ਕਰਨ ਲਈ ਤੇਲ ਤਿਆਰ ਹੋ ਗਿਆ।
ਉਹ ਗੈਸ ਘੱਟ ਕਰ ਦੇ ਤੇਲ ਵਾਲਾ।
ਮੈਂ ਵੀ ਪਕੌੜੇ ਖਾਊਂਗਾ, ਸੋਮ ਮੈਗੀ ਖਾਊਗਾ।
ਅਸੀਂ ਤੁਹਾਨੂੰ ਦੇਖਾਂਗੇ ਬਹਿ ਕੇ।
ਹਾਂ,
ਪਕੌੜਿਆਂ 'ਚ ਪਾਉਣ ਨੂੰ ਤਾਂ ਕੁਛ ਹੈ ਨਹੀਂ, ਇਕੱਲਾ ਬੇਸਣ ਤੇ ਪਿਆਜ਼ ਹੀ ਹੈ। ਜੇ ਪਾਲਕ ਹੁੰਦੀ ਜਾਂ ਥੋੜਾ ਜਿਹਾ ਧਨੀਆ ਹੁੰਦਾ ਹਰਾ, ਹਰੀਆਂ ਮਿਰਚਾਂ ਹੁੰਦੀਆਂ, ਫੇਰ ਵੱਧ ਵਧੀਆ ਬਣਦਾ।
ਉਹੀ ਦੇਖ ਰਿਹਾ ਸੀ ਮੈਂ ਫਰਿੱਜ 'ਚ।
ਕੁਛ ਵੀ ਨਹੀਂ ਹੈਗਾ ਘਰੇ। ਦੇਖੀ ਚੱਲ ਤੂੰ ਫਰਿੱਜ 'ਚ।
ਮੈਂ ਕਿਹਾ ਕੁਛ ਪਾ ਉਹ ਪਾਲਕ ਤੇ ਧਨੀਆ ਨਹੀਂ ਹੈਗਾ, ਕੁਛ ਨਹੀਂ ਹੈਗਾ ਫਰਿੱਜ 'ਚ।
ਲਿਆਉਣਾ।
ਚਿੱਲੀ ਮਿਰਚ ਪਾ ਲਓ ਵਿੱਚ।
ਚਿੱਲੀ ਮਿਰਚ
ਹੈ ਨਹੀਂ ਪਰ
ਪਈ ਆ, ਚਿੱਲੀ ਮਿਰਚ ਤਾਂ।
ਓਹੋ, ਕਾਲੀ ਮਿਰਚ ਪਾ ਲਓ।
ਹੂੰ ਆਏ ਤਾਂ ਪਾ ਲਿਆ, ਧਨੀਆ ਪਾਊਡਰ ਪਾ ਲਿਆ, ਲਾਲ ਮਿਰਚ ਪਾ ਲਈ, ਲੂਣ ਪਾ ਲਿਆ, ਗਰਮ ਮਸਾਲਾ ਪਾ ਲਿਆ। ਉਹਦੇ ਨਾਲ ਜਾਣੀ ਵੱਧ ਹੋਰ ਵਧੀਆ ਲੱਗਣੀ ਸੀ ਪਾਲਕ ਹੁੰਦੀ ਜਾਂ ਥੋੜੀ ਜਿਹੀ ਜਾਂ ਧਨੀਆ ਹੁੰਦਾ।
ਹੂੰ ਉਹ ਨਾਲ ਤਾਂ ਬਸ।
ਐਡਜਸਟ ਫੈਨ ਛੱਡ ਦੇ।
ਆਏ ਮੰਮੀ, ਲੰਬੇ ਨਾ ਬਣਾਇਓ।
ਬੇਸਣ ਘੱਟ ਆ ਕਿ ਹੋਰ ਪਾ ਲਾਂ?
ਛੱਡ। ਦੋ ਚੀਜ਼ਾਂ ਪੱਕ ਰਹੀਆਂ ਨੇ ਇੱਕ ਜਗ੍ਹਾ ਤੇ। ਹਾ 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 ਹਾ।
ਬੇਸਣ ਪਾਉਣਾ।
ਲੋ ਜੀ, ਜੋ ਵੀ ਦੀ ਪੜ੍ਹਾਈ ਹੋ ਗਈ, ਥੱਕ ਗਿਆ ਜੋ ਵੀ ਹੁਣ।
ਬਾਅਦ ਚੋਂ ਕਰੂੰਗਾ, ਥੱਕ ਗਿਆ।
ਕਿੰਨੇ ਵਜੇ ਲੱਗਿਆ ਸੀ?
ਸਵਾ ਚਾਰ।
ਸਵਾ ਚਾਰ ਲੱਗਿਆ ਸੀ। ਟਾਈਮ ਵੱਜ ਗਏ ਨੇ ਛੇ ਵੱਜ ਕੇ ਦਸ ਮਿੰਟ। ਤੇ ਆਹ ਦੇਖ ਲਓ ਗੰਦਾ ਬੱਚਾ ਕੁਰਸੀ ਮੋਧੀ ਮਾਰ ਕੇ ਇਹਦੇ ਵਿੱਚ ਬੈਠਾ ਗਾ।
ਦੂਜੇ ਮੰਮਾ ਬਲੌਗ ਬਣਾ ਰਹੀ ਹੈ।
ਤੇ ਸੋਮੂ ਕੁਰਸੀ ਦੇ ਵਿੱਚ ਬੈਠਾ ਖੇਡਦਾ ਤੇ ਜੋ ਵੀ ਪੜ੍ਹਾਈ ਕਰਕੇ ਹਟਿਆ ਤੇ ਮੈਂ ਜੋਤ ਲਾ ਕੇ ਹਟੀ ਹਾਂ।
ਚੌਲ ਬਣਾਏ ਮੰਮਾ?
ਹਾਂ, ਮੈਂ ਬਣਾਏ ਨੇ ਕਾਲੇ ਛੋਲਿਆਂ ਦੀ ਸਬਜ਼ੀ ਤੇ ਨਾਲ ਚੌਲ। ਸਬਜ਼ੀ ਹਜੇ ਮੈਂ ਖੋਲ ਕੇ ਨਹੀਂ ਦੇਖੀ। ਚੌਲ ਆਪਣੇ ਹੁਣੇ ਬਣ ਕੇ ਤਿਆਰ ਹੋਏ ਨੇ। ਲਓ, ਚੌਲ ਬਣ ਗਏ ਤੇ ਸਬਜ਼ੀ ਵੀ ਬਣ ਗਈ। ਮੈਂ ਹਜੇ ਖੋਲੀ ਨਹੀਂ ਹੈਗੀ, ਖੋਲ ਕੇ ਦੇਖਦੀ ਹਾਂ ਕਿੱਦਾਂ ਦੀ ਬਣੀ ਆ। ਲਓ, ਸਬਜ਼ੀ ਵੀ ਬਣ ਕੇ ਤਿਆਰ ਆ। ਛੋਲਿਆਂ ਦੀ ਸਬਜ਼ੀ ਬਣਾਈ ਆ, ਕਾਲੇ ਛੋਲਿਆਂ ਦੀ। ਦੇਖੋ ਇਦਾਂ ਦੀ ਸਬਜ਼ੀ ਵੀ ਬਣ ਕੇ ਤਿਆਰ ਆ ਤੇ ਚੌਲ ਬਣ ਕੇ ਤਿਆਰ ਨੇ। ਅੱਜ ਨਾ ਮੇਰਾ ਦਵਾਈ ਲੈ ਕੇ ਆਈ ਆ ਮੈਂ ਮੈਂ ਨਾ ਦਵਾਈ ਲੈ ਕੇ ਆਈ ਆ। ਮੇਰਾ ਬੀਪੀ ਲੋ ਹੋ ਗਿਆ ਅੱਜ ਫੇਰ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ। ਦੁਪਹਿਰੇ ਤਾਂ ਜ਼ਿਆਦਾ ਸੀਗਾ ਥੋੜ੍ਹਾ ਜਿਹਾ, ਤੇ ਫਿਰ ਡੈਡੀ ਨਾਲ ਜਾ ਕੇ ਦਵਾਈ ਲੈ ਕੇ ਆਈ, ਫਿਰ ਥੋੜ੍ਹਾ ਜਿਹਾ ਟਾਈਮ ਰੈਸਟ ਕੀਤੀ ਤੇ ਫਿਰ ਮੈਂ ਉੱਠੀ ਹਾਂ ਪੰਜ ਸਵਾ ਪੰਜ ਵਜੇ। ਉੱਠ ਕੇ ਫਿਰ ਮੈਂ ਸਬਜ਼ੀ ਨੂੰ ਤੜਕਾ ਲਾਇਆ ਤੇ ਚੌਲ ਬਣਾਏ, ਮੰਮੀ ਨੇ ਭਾਂਡੇ ਮਾਂਜੇ ਤੇ ਹੁਣ ਫ੍ਰੀ ਹੋਈ ਆ ਮੈਂ। ਚੌਲ ਆਪਣੇ ਬਣ ਗਏ, ਸਬਜ਼ੀ ਵੀ ਬਣ ਗਈ ਤੇ ਹੁਣ ਦੇਖਦੇ ਹਾਂ ਜੇ ਬੱਚਿਆਂ ਨੂੰ ਭੁੱਖ ਲੱਗੀ ਹੋਈ ਤਾਂ ਇਹਨਾਂ ਨੂੰ ਪਾ ਕੇ ਦਿੰਦੀ ਹਾਂ ਰੋਟੀ। ਡੈਡੀ ਵੀ ਪੈ ਗਏ, ਉਹ ਸਾਰੀ ਰਾਤ ਉੱਧਰ ਕਹਿੰਦੇ ਮੈਂ ਸੁੱਤਾ ਨਹੀਂ ਹੈਗਾ, ਲਾਈਟ ਨਹੀਂ ਸੀ ਹੈਗੀ।
ਮੀਂਹ ਪੈ ਰਿਹਾ ਸੀਗਾ, ਫਿਰ ਉੱਧਰ ਇਨਵਰਟਰ ਵੀ ਨਹੀਂ ਹੈਗਾ।
ਤਿੰਨ ਵਜੇ ਤਿੰਨ ਵਜੇ ਦੀ ਲਾਈਟ ਗਈ ਹੋਈ ਸੀ, ਤਾਂ ਕਰਕੇ ਡੈਡੀ ਸੁੱਤੇ ਨਹੀਂ ਹੈਗੇ। ਹੁਣ ਡੈਡੀ ਸੌਂ ਗਏ, ਮੰਮੀ ਵੀ ਅੰਦਰ ਪਈ ਆ, ਲਾਈਟ ਬੰਦ ਆ ਕਮਰੇ ਦੀ, ਤੇ ਮੈਂ ਵੀ ਅੰਦਰ ਹੀ ਪਈ ਸੀ। ਪਹਿਲਾਂ ਰੈਸਟ ਕੀਤੀ ਆ ਥੋੜ੍ਹਾ ਜਿਹਾ ਟਾਈਮ, ਮੇਰਾ ਬੀਪੀ ਲੋ ਹੋ ਗਿਆ, ਥਕਾਵਟ ਹੀ ਨਹੀਂ ਹਜੇ ਉਤਰੀ ਹੈਗੀ। ਲੱਤਾਂ ਬਹੁਤ ਦਰਦ ਕਰਦੀਆਂ ਨੇ, ਲੱਤਾਂ 'ਚ ਨਾ ਛੱਲੀਆਂ ਜਿਹੀਆਂ ਪਈਆਂ ਪਈਆਂ ਨੇ, ਉਹਦੇ ਕਰਕੇ ਦਰਦ ਹੁੰਦੀਆਂ ਨੇ। ਹਾਂਜੀ,
ਦਾਦੂ ਨੇ ਉੱਠ ਕੇ ਕੇਲਾ ਨਹੀਂ ਲਿਆਂਦੇ ਕੇਲਾ।
ਹਾਂ, ਕੇਲੇ ਮੈਂ ਮੰਗਵਾਉਣੀ ਆ। ਦਾਦੂ ਜਦੋਂ ਉੱਠ ਖੜੇ ਨਾ, ਫਿਰ ਤੈਨੂੰ ਕੇਲੇ ਲਿਆ ਦਾਂਗੇ।
ਤੁਸੀਂ ਉਠਾ ਲਓ।
ਕੋਈ ਨਾ ਕੋਈ ਨਾ, ਉੱਠ ਖੜਦੇ ਨੇ, ਉੱਠਣਗੇ ਹੁਣ, ਰੋਟੀ ਖਾਣਗੇ ਉੱਠ ਕੇ ਉਹ।
ਉਠਾ ਲਓ।
ਹਾਏ, ਫਿਰ ਪੈ ਜਾਂਦੇ ਦਾਦੇ ਨੂੰ। ਦਾਦਾ ਰਾਤ ਸੁੱਤਾ ਨਹੀਂ ਹੈਗਾ, ਦਾਦਾ ਸੁੱਤਾ ਨਹੀਂ ਰਾਤ। ਦਾਦੀ ਨੂੰ ਪੁੱਛੋ ਪਈ ਆ ਦਾਦੀ ਅੰਦਰ ਬੈੱਡ ਤੇ, ਕਿ ਦਾਦੇ ਨੂੰ ਠਾਲ ਦੇ। ਦਾਦੀ ਕਹਿੰਦਾ ਦਾਦੇ ਨੂੰ ਠਾਲ ਦੋ। ਹੁਣ ਬਨਾਨਾ ਖਾਣ ਨੂੰ ਜੀ ਕਰਿਆ, ਟੀਵੀ 'ਚ ਦੇਖ ਰਿਹਾ ਨੇ, ਕਦੇ ਖਾਧਾ ਵੀ ਨਹੀਂ ਨਾ। ਹੁਣ ਕਿੰਨੇ ਦਿਨ ਹੋ ਗਏ ਇਹਨਾਂ ਨੂੰ ਬਨਾਨਾ ਲਿਆ ਕੇ ਨਹੀਂ ਦਿੱਤਾ ਹੈਗਾ, ਐਪਲ ਹੀ ਖਾਂਦਾ ਹੁੰਦਾ ਸੋ। ਮੈਂ ਕਿਹਾ ਚਲੋ ਹਜੇ ਦਾਦੇ ਨੂੰ ਮੈਂ ਕਿਹਾ ਪੈ ਜਾਂਦੇ, ਫਿਰ ਤੈਨੂੰ ਮੰਗਾ ਦੂੰਗੀ। ਹੁਣ ਦਾਦੇ ਨੂੰ ਠਾਲਣ ਲੱਗਿਆ ਹੋਇਆ।
ਲਓ ਜੀ, ਛੋਲਿਆਂ ਦੀ ਸਬਜ਼ੀ ਬਣ ਗਈ ਸੀ, ਹੁਣ ਅਸੀਂ ਲੱਗੇ ਆ ਰੋਟੀ ਖਾਣ। ਸੋਮੂ ਨੇ ਚੀਨੀ ਪਾਈ ਹੈ ਚੌਲਾਂ 'ਚ, ਹਨਾ ਸੋਮੀ? ਤੂੰ ਚੀਨੀ ਪਾਈ ਆ? ਅਸੀਂ ਸਬਜ਼ੀ ਨਾਲ ਖਾ ਰਹੇ ਹਾਂ, ਨਾਲ ਪਿਆਜ਼ ਤੇ ਨਾਲ ਨਿੰਬੂ। ਇੱਧਰ ਮੰਮੀ ਵੀ ਖਾ ਰਹੀ ਆ, ਇੱਧਰ ਡੈਡੀ ਵੀ ਖਾ ਰਹੇ ਨੇ। ਜੋ ਵੀ ਬਾਹਰ ਬੈਠਾ ਟੀਵੀ ਦੇਖਦਾ, ਉਹ ਬਾਹਰ ਬਹਿ ਕੇ ਖਾ ਰਿਹਾ ਰੋਟੀ, ਅਸੀਂ ਅੰਦਰ ਬੈਠੇ ਆ।
ਕੀ ਬਦਲਾਅ ਕਰਾਉਣਾ?
ਲਓ ਜੀ, ਪਿਆਜ਼ ਦੇਖੋ ਕਿੰਨੇ ਖਰਾਬ ਨਿਕਲ ਰਹੇ ਨੇ, ਪਿਆਜ਼ਾਂ ਦੇ ਪੜਾਕੇ ਪਏ ਪਏ ਨੇ।
ਆ ਜਾ ਸੋਮ, ਆਪਾਂ ਤਾਂ ਉਰੇ ਆ ਜਾਓ ਪੁੱਤ।
ਬਹੁਤ ਜ਼ਿਆਦੇ ਕਾਲੇ ਕਾਲੇ ਜਿਹੇ ਹੋਏ ਪਏ ਨੇ ਪਿਆਜ਼ ਗੰਦੇ।
ਆਪਾਂ ਨੀ ਕੁਛ ਕਰਨਾ।
ਤੇ ਡੈਡੀ ਤੇ ਜੋਬਨ ਨੂੰ ਲਾਇਆ ਵੀ ਸਮਾਰ ਲਓ ਬਹਿ ਕੇ, ਨਾਲ ਜੋ ਵੀ ਲੱਗਿਆ ਹੋਇਆ।
ਆ ਝਾੜੂ ਵਾਲਾ ਇੱਧਰ ਕਰ।
ਹਾਂਜੀ ਬੱਚੇ। ਹਾਂ, ਆ ਮੰਮੀ ਆਰਾਮ ਨਾਲ ਬੈਠੀ ਹੈ ਕੁਰਸੀ ਤੇ ਟੌਰ ਨਾਲ।
ਆ ਸੇਬ ਖਾ ਲਾ ਪੁੱਤ, ਸੇਬ ਖਾ ਲਾ।
ਮੰਮੀ, ਤੈਨੂੰ ਕੋਈ ਕੰਮ ਨਹੀਂ ਹੈ?
ਮੈਨੂੰ ਕੀ ਕੰਮ ਆ? ਮੇਰੀ ਨੂੰਹ ਕੰਮ ਕਰਨ ਵਾਲੀ।
ਆ ਅਸੀਂ ਚਾਦਰ ਵਿਛਾ ਰੱਖੀ ਹੈ ਨੀਚੇ, ਸੋਹਮ ਵਾਸਤੇ ਐਪਲ ਲਈ ਸੀ ਕੱਟ ਕੇ। ਜਾਂ ਚੱਕ ਲਿਆ, ਚੱਕ ਕੇ ਲਿਆ ਟਰੈਕਟਰ, ਚੱਕ ਕੇ ਲਿਆ ਆਪਦਾ। ਆ ਸੀ ਸ਼ੋਮੀ ਦਾ ਟਰੈਕਟਰ, ਲੈ ਜਾ ਚੱਕ ਲੈ।
ਟਾਟਾ ਟਰੱਕ ਕੋਲ ਲਿਆਓ ਇੱਥੇ।
ਹੈ?
ਟਾਟਾ ਟਰੱਕ ਕੋਲ ਲਿਆਓ।
ਟਾਟਾ ਟਰੱਕ।
ਮੈਂ ਥੋੜੀ ਮਾਰਾਂ।
ਉਹਦੇ ਕਿੰਨੇ ਪਿਆਜ਼ ਖਰਾਬ ਨਿਕਲ ਗਏ, ਦੇਖੋ, ਚੈੱਕ ਕਰੋ।
ਆਪਾਂ ਤਾਂ ਨਹੀਂ ਹੋਰ ਹੁੰਦਾ ਬਸ।
ਇਹ ਚੋਬਨ ਤਾਂ ਡਰ ਗਿਆ।
ਪਿਆਜ਼ ਤੋਂ ਡਰ ਗਿਆ ਤੂੰ ਤਾਂ।
ਆ ਪਿਆ ਤੇ ਮੰਮੀ ਨੇ ਇਹਨਾਂ ਦੇ ਬੜੇ ਚੰਗੇ ਨੇ।
ਖਲਤਾ।
ਲਓ ਜੀ, ਇੱਧਰ ਹੋ ਰਹੀ ਆ ਆਲੂ ਵਾਲੇ ਪਰੌਂਠਿਆਂ ਦੀ ਤਿਆਰੀ, ਧੁੱਪੇ ਬੈਠ ਕੇ ਸਾਰੇ। ਮੰਮੀ, ਗਰਮੀ ਲੱਗਦੀ ਹੈ? ਅੱਜ ਤਾਂ ਮੌਸਮ ਠੰਡਾ ਗਾ, ਠੰਡੀ ਠੰਡੀ ਹਵਾ ਚੱਲਦੀ ਸੀ, ਮੌਸਮ ਵਧੀਆ ਠੰਡਾ ਸੀ।
ਹੋਰ।
ਹੁਣ ਮਾੜੀ ਜਿਹੀ ਧੁੱਪ ਦੀ ਚਮਕ ਨਿਕਲੀ ਆ। ਸਵੇਰ ਦਾ ਤਾਂ ਬਹੁਤ ਸੋਹਣਾ ਮੌਸਮ ਸੀਗਾ। ਅੱਜ ਅਸੀਂ ਪਿਆਜ਼ ਵੀ ਸਮਾਰੇ ਨੇ ਸਾਰੇ।
ਕਿਨੂੰ ਤਰ੍ਹਾਂ ਲੱਗਦਾ
ਹੁਣ ਅਸੀਂ ਬਣਾਵਾਂਗੇ ਆਲੂ ਵਾਲੇ ਪਰੌਂਠੇ ਚੁੱਲ੍ਹੇ ਤੇ। ਉਹ ਦੇਖੋ, ਚੁੱਲ੍ਹੇ ਤੇ ਉਬਾਲੇ ਨੇ ਆਲੂ ਪਹਿਲਾਂ, ਚੁੱਲ੍ਹੇ ਤੇ ਹੀ ਪਰੌਂਠੇ ਬਣਾਵਾਂਗੇ,
ਹੈ?
ਹਨਾ ਜੋਬਨ?
ਕੀ?
ਹੋਰ।
ਜੋਬਨ ਦੇ ਫੇਵਰੇਟ ਹਨਾ।
ਮੈਂ ਮੈਨੂੰ ਲੱਗਦਾ ਪਰੌਂਠੇ ਨਾਲੋਂ ਵੱਧ ਤਾਂ ਆਪਣੇ ਮੱਖੀਆਂ ਮੂੰਹ 'ਚ ਆਉਣਗੀਆਂ।
ਕੀ?
ਮੱਖੀਆਂ ਤਾਂ ਹੁਣ ਆਈਆਂ ਨੇ, ਪਰੌਂਠਿਆਂ ਤੇ ਥੋੜੀ ਮੱਖੀਆਂ ਆਉਣਗੀਆਂ। ਪੱਖਾ ਲਾਵਾਂਗੇ।
ਧੂੰਆਂ ਵੱਜ ਗਈ।
ਭੁੰਡੀ ਪਰੌਂਠਾ ਖਾਏਂਗੀ ਆਲੂ ਵਾਲਾ ਹੈ?
ਇਹਨੂੰ ਲੂਣ ਵਾਲਾ।
ਪਿਆਜ਼ ਵਾਲਾ ਜਿਹੜਾ ਉਹਦੇ ਖਾਦਾ ਸੀ ਜਿੱਦੇ ਬੂਆ ਆਈ ਸੀ, ਹੈ, ਉਹ ਟੇਸਟੀ ਸੀ। ਚੱਲ ਤੈਨੂੰ ਪਿਆਜ਼ ਵਾਲਾ ਬਣਾ ਦਾਂਗੇ, ਠੀਕ ਆ?
ਹੂੰ ਹੂੰ ਹੂੰ
ਹੁਣ ਤੂੰ ਸਾਈਕਲ ਚਲਾ ਰਿਹਾ ਆਪਦਾ? ਠੀਕ ਆ, ਚਲਾ ਲਓ ਫਿਰ।
ਲਾ ਲੈ, ਚਲਾ ਲੈ।
ਮੈਂ ਤਾਂ ਇੱਥੇ ਲਾ ਰਿਹਾ ਬੋਤਲ।
ਲਾ ਲਾ, ਮੂਹਰੇ ਲਾ ਦੇ।
ਮੰਮਾ, ਮੰਮਾ।
ਹਾਂਜੀ, ਮੰਮਾ ਆਹ ਖਵਾ ਰਹੇ ਨੇ ਦਾਦੂ ਦਾਦੀ ਨੂੰ ਆਲੂ ਵਾਲੇ ਪਰੌਂਠੇ।
ਹਾਂ ਜੀ।
ਦਾਦੀ ਆ ਬੈਠੇ, ਦਾਦੂ ਉਹ ਬੈਠੇ। ਸੋਮ ਨੂੰ ਉਹਦੀ ਨੂਨ ਵਾਲੀ ਪਰੌਂਠੀ ਖਵਾ ਰਹੇ ਦਹੀਂ ਨਾਲ, ਤੇ ਨਾਲ ਚਾਰ ਨਹੀਂ ਖਾ ਰਿਹਾ ਇਹ।
ਦਹੀਂ ਖਾਊਗਾ।
ਦਾਦੀ ਆ ਬੈਠੇ। ਮੰਮਾ ਮੇਰੇ ਲਈ ਮੇਰਾ ਬਣ ਰਿਹਾ ਮੰਮਾ।
ਜਿਹਨੇ ਜਿਹਨੇ ਖਾਣੇ ਆ, ਆਜੋ, ਆਲੂ ਵਾਲੇ ਪਰੌਂਠੇ ਖੁੱਲਾ ਸੱਦਾ ਗਾ ਕੇ ਸਾਰਿਆਂ ਨੂੰ। ਚੁੱਲ੍ਹੇ ਮੂਹਰੇ ਬਹਿ ਕੇ ਖਾਣੇ ਪੈਣਗੇ ਸੇਕ 'ਚ।
ਦੇਖੋ ਕਿੱਡਾ ਪਰੌਂਠਾ।
ਆਹ ਦੇਖੋ, ਟੁੱਟਦਾ ਹੈਗਾ ਸੱਚੀ, ਉਹ ਵੀ ਜੋ ਜਿਵੇਂ ਤੂੰ ਕਹਿੰਦਾ ਸੀ।
ਬਾਬੂ
ਇਹ ਆਲੂ ਖੁਸ਼ਕ ਜੇ ਵਾਲੇ ਨੇ।
ਉਹ ਤਾਂ ਤਾਂ ਹੀ ਤਾਂ ਕਹਿ ਰਿਹਾ ਸੀਗਾ ਮੈਂ।
ਵੀਡੀਓ ਪਰ ਚੱਲ।
ਲਓ ਜੀ, ਮੇਰਾ ਪਰੌਂਠਾ ਵੀ ਆ ਗਿਆ ਆਲੂ ਵਾਲਾ, ਸੋਹਮ ਦਾ ਵੀ ਆ ਗਿਆ ਪਰੌਂਠਾ ਨੂਨ ਵਾਲਾ।
ਉਹ ਤਾਂ ਸੇਕ ਹੀ ਖਾਂਦਾ।
ਸੋਹਮ ਉਧਰ ਮੰਮਾ ਬਣਾ ਰਹੇ ਨੇ ਪਰੌਂਠੇ। ਦਾਦੀ ਕੀ ਕਰ ਰਹੇ ਨੇ ਮੰਮਾ?
ਦਾਦੀ ਕੋਲੇ ਸਿਕਿਉਰਿਟੀ ਗਾਰਡ,
ਦਾਦੀ ਸਿਕਿਉਰਿਟੀ ਗਾਰਡ। ਬੋਲੋ ਬੋਲੋ ਬੋਲੋ।
ਹਾਂਜੀ, ਹੁਣ ਆਪਣੇ ਦਾਦੂ ਵੀ ਲੱਗੇ ਨੇ ਆਲੂ ਵਾਲੇ ਪਰੌਂਠੇ ਖਾਣ, ਅਹ ਪਰੌਂਠੇ, ਹਾਂ ਪਰੌਂਠੇ। ਕਹੇ ਲੱਗ ਰਹੇ ਨੇ ਦਾਦੂ ਪਰੌਂਠੇ?
ਬਹੁਤ ਵਧੀਆ।
ਬਹੁਤ ਵਧੀਆ।
ਹੂੰ।
ਚੁੱਲ੍ਹੇ ਦੇ ਚੁੱਲ੍ਹੇ ਦੇ ਤਾਂ।
ਚੁੱਲ੍ਹੇ ਤੇ ਤਾਂ ਹੁੰਦੀ ਕ੍ਰਿਸਪੀ ਕ੍ਰਿਸਪੀ ਵਾਲੇ ਕਹਿਣ ਲੱਗੇ।
ਹਾਂ,
ਮੈਂ ਤਾਂ ਲਾਸਟ ਦਾ ਪਰੌਂਠਾ ਨਾ ਘਿਓ ਘਿਓ ਨਾਲ ਖਾਦਾ, ਦੇਸੀ ਘਿਓ ਨਾਲ, ਇਹਨਾਂ ਨਾਲ।
ਘਿਓ ਉੱਪਰ ਧਰ ਕੇ ਖਾਦਾ ਜੋ ਨੇ, ਦਹੀਂ ਨਹੀਂ ਖਾਦਾ ਲਾਸਟ ਪਰੌਂਠੇ 'ਚ।
ਆ ਐਡਾ ਚਮਚਾ ਆ ਪੂਰਾ ਭਰ ਕੇ ਖਾਦਾ ਮੈਂ ਉੱਤੇ ਘਿਓ ਦਾ।
ਮਜ਼ਾ ਆਇਆ।
ਬਹੁਤ, ਨਾਲ ਦਹੀਂ ਦੀ।
ਹੁਣ ਮਿਰਚ ਤਾਂ ਨਹੀਂ ਤੀ ਜ਼ਿਆਦਾ?
ਮਜ਼ਾ ਆ ਗਿਆ। ਨਾ, ਨਾਰਮਲ ਤੀ, ਸਾਰੇ ਖਾ ਲੈਣਗੇ।
ਵਧੀਆ ਟਾਈਮ ਆ।
ਸਾਰੇ ਖਾ ਲੈਣਗੇ।
ਹੂੰ, ਚੁੱਲ੍ਹੇ ਤੇ ਵਧੀਆ ਲੱਗਦਾ, ਨਾਲੇ ਅੰਦਰ ਨਾਲੇ ਅੰਦਰ ਧੂੰਆਂ ਨਹੀਂ ਹੁੰਦਾ।
ਆ ਹੱਥ ਪਰੇ ਰੱਖ, ਹੱਥ ਪਰੇ ਰੱਖ। ਸੇਕ।
ਇੱਥੇ ਨਾ ਧੂੰਆਂ ਨਿਕਲ ਜਾਂਦਾ।
ਹੂੰ, ਅੰਦਰ ਤਾਂ ਧੂੰਆਂ ਹੀ ਧੂੰਆਂ ਹੋ ਜਾਂਦਾ ਸਾਰਾ।
ਹੋਰ ਫਿਰ ਘਬਰਾਹਟ ਹੋ ਜਾਂਦੀ ਹੈ ਬੰਦੇ ਨੇ ਜੇ ਦੋ ਖਾਣੇ ਨੇ।
ਨਾਲੇ ਨਾਲੇ ਐਡਜਸਟ ਫੈਨ ਦਾ ਖਰਚਾ, ਨਾਲੇ ਖੜੇ ਰਹੋ ਉਰੇ ਬਹਿ ਕੇ ਆਰਾਮ ਨਾਲ ਬਣਾਈ ਗਈ।
ਮੌਸਮ ਠੀਕ ਹੋਵੇ ਨਾ, ਫਿਰ ਤਾਂ ਇੱਥੇ ਕੋਈ ਡਰ ਨਹੀਂ।
ਅੱਜ ਮੌਸਮ ਵਧੀਆ ਸੀਗਾ ਠੰਡਾ, ਤਾਂ ਚੁੱਲ੍ਹੇ ਤੇ ਅੱਗ ਜਾਲ ਲਈ।
ਮੌਸਮ ਦੇਖੋ, ਨੋ ਧੁੱਪ, ਸਵੇਰ ਦੀ ਕੋਈ ਧੁੱਪ ਨਹੀਂ।
ਧੁੱਪ ਨਹੀਂ ਹੈਗੀ ਸਵੇਰ ਦੀ, ਮਾੜਾ ਜਿਹਾ ਚਾਨਣ ਜਿਹਾ ਨਿਕਲਿਆ ਸੀ ਸ਼ਾਮ ਨੂੰ।
ਹੂੰ।
ਹੁਣ ਜੰਮੀ ਨਹੀਂ ਹੈਗੀ, ਫੇਰ ਸ਼ਾਮ ਹੋ ਗਈ ਹੁਣ।
ਮੈਂ ਇੱਥੇ ਆਰਾਮ ਨਾਲ ਬੈਠੇ ਲਾ, ਇੰਨੀ ਗਰਮੀ ਮੈਨੂੰ ਆਈ ਵੀ ਨਹੀਂ।
ਚੱਕ ਦਾਦੀ ਪਲੇਟ।
ਹਾਂਜੀ ਡੈਡੀ, ਠੀਕ ਹੈ ਜੀ। ਹੁਣ ਮੰਮੀ ਨੂੰ ਦੇ ਦਿੰਦੇ ਹਾਂ, ਕੋਈ ਨੀ।
ਕੋਈ ਕੋਈ ਨਾ, ਉਹ ਦਾਦੂ ਵਾਲੇ ਜੀ ਖਾ ਲਓ।
ਮੈਂ ਲਿਆਉਣਾ ਪਲੇਟ ਚੱਕ ਕੇ।
ਦਹੀਂ ਪਾ ਲਈ ਦਾਦੀ।
ਆ ਦੇਖੋ, ਆ ਮੈਂ ਹਲੇ ਵੇੜੀ ਆ ਸਾਰੀ ਘਿਓ ਨਾਲ, ਘਿਓ ਚਮਕਦਾ ਪੂਰਾ।
ਨਾ ਹੈਗਾ। ਫਿਰ ਦਾਦੀ ਨੂੰ ਕਿਉਂ ਆ ਜਾਂਦੇ ਨੇ?
ਦਹੀਂ ਲਿਆ ਕੇ ਦੇ ਕੌਲੀ ਚ ਪਾ ਕੇ।
ਹਾਂਜੀ, ਹੁਣ ਦਾ- ਦਾ- ਦਾਦੀ ਲੱਗੇ ਨੇ ਆਲੂ ਵਾਲਾ ਪਰੌਂਠਾ ਖਾਣ।
ਗਰਮ ਗਰਮ।
ਦਾਦੀ ਨੇ ਖਾਣਾ ਨੀ? ਖਾਣਾ।
ਦੇਖੋ
ਉੱਥੇ ਜਾ ਮਾਮਾ।
ਮੇਰਾ ਚੱਕਣਾ ਦੇ ਲੈ ਕਿਵੇਂ ਕਰਦਾ।
Crispy crispy.
ਆ ਉੱਥੇ ਰੱਖ ਮਾਮਾ ਦੀ, ਗਰਮ ਹੋ ਜਾਏ ਦਹੀਂ।
ਹਾਂ, ਰੱਖ ਲੋ, ਕੋਈ ਨਾ।
ਇੱਥੇ ਵੀ ਰੱਖ।
ਚੱਕ
ਆ ਚੱਕ।
ਆ ਚੱਕ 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 ਪਰੌਂਠਾ।
ਉਹ ਨਾ ਭੁੱਲ ਜੀ।
ਆ ਚੱਕ ਆਲੂ ਵਾਲਾ ਪਰੌਂਠਾ।
ਦਾਦੀ ਨੂੰ ਕਹਿ, ਖਾ ਆਲੂ ਵਾਲਾ ਪਰੌਂਠਾ ਕਹਿ।
ਦਾਦੀ ਕਾ ਸ਼ੁਰੂ ਨਹੀਂ ਕਰਿਆ।
ਦਾਦੀ ਦਾਦੀ ਖਾ ਆਲੂ ਵਾਲਾ ਪਰੌਂਠਾ।
ਉਹ ਖਾ ਕੇ ਦਿਖਾਉਂ ਤੈਨੂੰ ਮੈਂ।
ਗਰਮ ਗਰਮ ਮੂੰਹ ਚ ਪਾ, ਚੱਲ ਚੱਲ ਚੱਲ, ਛੇਤੀ ਛੇਤੀ ਮੂੰਹ ਚ ਪਾ।
ਓਏ ਮੱਚ ਜੂ ਮੂੰਹ ਮੂੰਹ ਮੱਚ ਜੂ। ਉੱਥੇ ਜਾਣੀ ਮੈਂ ਤਾਂ
ਹਵਾ 'ਚ ਵਗ ਜਾਓ ਉੱਥੇ ਪੱਖੇ ਕੋਲੇ। ਦਾਦੀ ਦੀ ਕੁਰਸੀ ਚੱਕ ਕੇ ਰੱਖ ਜਾਓ ਹੁਣ ਪੱਖੇ ਕੋਲੇ, ਭੱਜ ਉਧਰ ਦੀ ਉੱਤਰ ਜਿਓ।
ਆ ਰੱਖੀ ਪੁੱਤ।
ਜੇ ਕਿਸੇ ਨੂੰ ਘਿਓ ਚਾਹੀਦਾ ਹੋਵੇ ਮੇਰੇ ਤੋਂ ਲੈ ਲਿਓ, ਮੈਂ ਡਿਲੀਵਰ ਕਰ ਦੂੰ ਪਰੌਂਠਿਆਂ ਉੱਤੇ।
ਠੀਕ ਹੈ।
ਹੋ ਮੈਂ ਬੈਠ ਪੁੱਤ ਤੂੰ।
ਦਾਦੀ ਦੀ ਸੀਟ ਆਪਣੇ ਦੱਬ ਲਈ।
ਕੁਰਸੀ ਤੇ ਆ ਦਾਦੀ ਪਰੌਂਠਾ ਖਾ ਉੱਪਰ ਬਹਿ ਕੇ ਸੀਟ ਦੱਬ ਲਈ ਕਹਿੰਦਾ।
ਕੋਈ ਨਾ
ਦਾਦੂ, ਮੈਨੂੰ ਤੇਰੇ ਨਾਲ ਬਣ ਕੇ ਆਪਣਾ ਭੁੱਲ ਗਿਆ।
ਹੋਰ ਹੈਗੀ ਕਪੈਸਿਟੀ ਪਰੌਂਠਾ ਖਾਣ ਦੀ?
ਨਾ, ਬਾਅਦ ਚੋਂ ਦੇਖਾਂਗੇ।
ਦੇਖਣਾ ਨਹੀਂ ਹੈਗਾ, ਹਜੇ ਦੇਖਾਂਗੇ ਕਹਿੰਦਾ ਫੇਰ ਦੁਬਾਰੇ।
ਫੇਰ ਨਹੀਂ ਮੰਮੀ ਤੇਰਾ ਖਾਣਾ ਖਾ ਲੈ, ਇੱਕ ਖਾਣਾ ਨਹੀਂ ਖਾਂਦਾ ਉਹ।
ਉਹ ਨਹੀਂ ਖਾਣਾ ਮੈਂ, ਮੈਂ ਤਾਂ ਮਜ਼ਾਕ ਕਰਦਾ, ਮੈਂ ਤਾਂ ਡਾਈਟ ਤੇ ਆ।
ਅੱਜ ਤਾਂ ਡਾਈਟ ਤੇ ਆ ਡੈਡੀ, ਡਾਈਟ ਤੇ ਆ ਜੋ ਬੰਦਾ ਖਾ ਕੇ ਤਿੰਨ ਪਰੌਂਠੇ ਆਲੂ ਵਾਲੇ, ਹੁਣ ਅਸੀਂ ਡਾਈਟ ਤੇ ਆ।
ਉਹ ਦੇਸੀ ਘਿਓ ਦਾ ਤਾਂ ਕਦੇ ਕਦਾਈ ਪਈ
ਹੁਣ ਜੋ ਹੁਣ
ਹਾਂ ਫਿਰ ਇਹ ਚ ਕਿਹੜਾ ਕੋਈ ਉਹ ਅਨਹੈਲਦੀ ਚੀਜ਼ ਆ?
ਆ। ਖਾ ਰੋਟੀ ਰੋਟੀ ਖਾ ਲਓ।
ਹਾਂ ਸਾਰੀ ਹੈਲਦੀ ਆ, ਘਰ ਦੀ ਚੀਜ਼ ਆ ਸਾਰੀ।
ਘਿਓ ਪਾਇਆ ਹੋਇਆ ਆਲੂ ਹੈਗਾ ਬਸ, ਇਹ ਚ ਕਿਹੜੀ ਅਨਹੈਲਦੀ ਆ?
ਮੈਂ ਠੰਡਾ ਕਰ
ਚਾਹੇ ਜਿੰਨੇ ਮਰਜ਼ੀ ਖਾ ਲਓ, ਚਾਹੇ ਬੰਦਾ ਪੰਦਰਾਂ ਪਰੌਂਠੇ ਖਾ ਲੇ।
ਜੋ ਨਾ ਦਾਦਰ
ਜਾਂ ਦਾਦੇ ਨੂੰ ਪਾਣੀ ਲਿਆ ਕੇ ਦੇ, ਨਾਲੇ ਦਾਦੀ ਨੂੰ ਕੁਰਸੀ ਦੇ।
ਕੋਈ ਨਾ ਕੋਈ ਨਾ।
ਚੱਲ ਖਾ ਲਓ।
ਆਏ
ਪਾਣੀ ਦੇ ਗੜਬੇ ਭਰ ਕੇ ਲਿਆ ਦੇ।
ਨਾ ਹੁਣ ਫੋਟੋ ਖਿੱਚੂਗਾ ਵੀ ਦਾਦਾ ਦਾਦੀ ਰੋਟੀ।
ਮੈਂ ਤਾਂ ਖਿੱਚੂ।
ਦਾਦੀ ਦੀ ਵੀ ਖਿੱਚ ਲੈ ਸਕਰੀਨ।
ਦਾਦੀ ਦੇ ਵਿਚਾਲੇ ਬਹਿ ਗਈ ਮੰਮਾ।
ਹਾਂਜੀ ਹੁਣ ਲੱਗੇ ਨੇ ਮੰਮਾ ਰੋਟ ਪਰੌਂਠੇ ਖਾਣ।
ਦਾਦੀ ਮੇਰੀ ਮੱਖੀਆਂ ਤੋਂ ਮੱਖੀਆਂ ਚੱਲ ਮਾਰ
ਚੁੱਲ੍ਹਾ ਬੰਦ ਕਰਤਾ।
ਕੀ ਹੋ ਗਿਆ?
ਮੱਖੀਆਂ ਵਾਲੀਆਂ ਨੇ ਬਾਹਰ, ਹੋਰ ਕੁਝ ਨਹੀਂ ਹੈਗਾ। ਦਾਦੀ ਝੱਲ ਮਾਰਦੇ ਨੇ।
ਵੀ ਮੱਖੀਆਂ ਨਾ ਬਹਿਣ, ਨੂੰਹ ਮੇਰੀ ਰੋਟੀ ਖਾਂਦੀ ਆ।
ਜਦ ਪੋਤਿਆਂ ਨੇ ਖਾਧੀ ਦੀ ਰੋਟੀ ਉਹ ਤਾਂ ਝੱਲ ਮਾਰੀ ਨੀ।
ਜੇ ਦਹੀਂ ਤੇ ਮੱਖੀ ਪੈ ਗਈ ਫਿਰ ਨੂੰਹ ਮੇਰੀ ਗਰਮੀ ਚ ਆਈ ਤੀ ਰੋਟੀ ਬਣਾ ਕੇ, ਪਰੌਂਠੀ ਬਣਾ ਕੇ।
ਅਸੀਂ ਵੀ ਫਿਰ ਗਰਮੀ ਚ ਬਹਿ ਕੇ ਪਰੌਂਠੇ ਖਾਧੇ ਸੀ।
ਫਿਰ ਤੁਹਾਡੇ ਕੋਲ ਦਾਦਾ ਬੈਠਾ ਸੀ, ਦਾਦੇ ਤੋਂ ਝੱਲ ਮਰਾ ਲੈਂਦੇ।
ਦਾਦੇ ਨੇ ਮਾਰੀ ਆ ਝੱਲ।
ਕੀ ਹੋ ਗਿਆ?
ਕੀ ਹੋਣਾ ਸੀ? ਪਰੌਂਠੇ ਖਾ ਕੇ ਔਖੇ ਹੋ ਗਏ ਦਹੀਂ ਨਾਲ।
ਐਕਸਰਸਾਈਜ਼ ਕਰਦਾ।
ਗੇੜਾ ਕੱਢਿਆ ਆਇਆ ਸੋਮੂ, ਗੇੜਾ ਕੱਢਿਆ ਹੈ ਪੁੱਤ ਪੱਕਾ ਚੱਲ। ਆਂਡਾ ਆਪੇ।
ਜੀ ਰਾਤ ਦੇ ਵੱਜ ਗਏ ਨੇ ਨੌ। ਰੋਟੀ ਪਾਣੀ ਖਾ ਕੇ ਅਸੀਂ ਹੋ ਗਏ ਸੀ ਟਾਈਮ ਨਾਲ ਹੀ ਵਿਹਲੇ। ਫਿਰ ਡੈਡੀ ਬਾਹਰ ਚਲੇ ਗਏ, ਡੈਡੀ ਨੂੰ ਭੇਜਿਆ ਦੁਕਾਨ ਤੇ ਕਿਉਂਕਿ ਘਿਓ ਖਤਮ ਹੋ ਗਿਆ ਸੀ, ਘਿਓ ਲੈਣ ਭੇਜਿਆ ਡੈਡੀ ਨੂੰ, ਤੇ ਨਾਲ ਸੋਹਮ ਚਲਿਆ ਗਿਆ ਸੀ ਗੇੜਾ ਕੱਢਣ। ਉਸ ਤੋਂ ਬਾਅਦ ਮੈਂ ਤੇ ਮੰਮੀ ਗੇੜਾ ਕੱਢਣ ਚਲੇ ਗਏ। ਤੇ ਫਿਰ ਆ ਕੇ ਹੁਣ ਭਾਂਡੇ ਭੁੰਡੇ ਮਾਂਜੇ ਮੰਮੀ ਨੇ, ਮੈਂ ਦੁੱਧ ਵਗੈਰਾ ਗਰਮ ਕੀਤਾ। ਹੁਣ ਮੈਂ ਲੱਗੀ ਸੀ ਵਲੌਗ ਐਡਿਟ ਕਰਨ, ਮੈਂ ਕਿਹਾ ਚਲੋ ਕਰਦਾ, ਥੋੜ੍ਹਾ ਜਿਹਾ ਟਾਈਮ ਹੈਗਾ। ਤੇ ਬੱਚੇ ਵੀ ਪੈ ਗਏ ਸੀਗੇ।
ਬੱਚੇ ਦੋਨੇ ਪੈ ਗਏ, ਸੋਹਮ ਦੁੱਧ ਪੀ ਰਿਹਾ, ਜੋ ਵੀ ਫੋਨ ਦੇਖਦਾ, ਦੋਨੇ ਲੱਗੇ ਹੋਏ ਨੇ ਫੋਨ ਤੇ। ਤੇ ਆਪਣੇ ਕੋਲੇ ਮੰਮੀ ਵੀ ਨੇ ਇੱਥੇ, ਮੰਮੀ ਪੈ ਗਏ ਮੰਜੇ ਤੇ, ਦਿਖਾਉਣੀ ਆ ਤੁਹਾਨੂੰ। ਮੰਮੀ ਵੀ ਪੈ ਗਈ। ਹੁਣ ਲੱਗੇ ਸੀਗੇ ਸੌਣ। ਬਾਕੀ ਇਹ ਸੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਗੇ।